ਕਵਲਜੀਤ, ਕਵਲਜੀਤ, ਆ ਜਾ, ਆਪਣੇ ਦੋਸਤਾਂ ਨਾਲ ਗੱਲ ਕਰ ਲੈ। ਵੇ ਕਵਲਜੀਤ, ਕਵਲਜੀਤ।
ਦੀ ਕੋਈ ਸੁਣਾਈ ਨਹੀਂ, ਮਾਰ ਕੇ ਸੁੱਟ ਗਿਆ, ਮਾਰ ਕੇ ਸੁੱਟ ਗਏ, ਮਾਰ ਕੇ ਸੁੱਟ ਗਿਆ ਤੇ ਇਹਦੀ ਕੋਈ ਸੁਣਾਈ ਨਹੀਂ ਅੱਜ। ਮੈਂ ਗੱਭਰੂ ਪੁੱਤ।
ਵੇ ਵੇ।
ਮਾਂ ਦਾ ਲਾਡਲਾ ਪੁੱਤ, ਜਿਸ ਦੀ ਉਮਰ ਮਹਿਜ਼ ਬਾਈ ਸਾਲ ਦੀ ਸੀ ਅਤੇ ਉਹ ਹਾਕੀ ਦਾ ਖਿਡਾਰੀ ਸੀ, ਜਾਣਿਆ ਮਾਣਿਆ ਹਾਕੀ ਦਾ ਖਿਡਾਰੀ, ਤੇਜ਼ ਰਫ਼ਤਾਰ ਬੇਕਾਬੂ ਕਾਰ ਦੇ ਨਾਲ ਜਦੋਂ ਉਸ ਦੀ ਅਚਾਨਕ ਟੱਕਰ ਹੋਈ ਤਾਂ ਉਹ ਸੜਕ ਤੇ ਹੀ ਲਹੂ ਲੁਹਾਨ ਹੋ ਕੇ ਡਿੱਗ ਪਿਆ। ਕੁਝ ਹੀ ਮਿੰਟਾਂ ਦੇ ਵਿੱਚ ਇਸ ਨੌਜਵਾਨ ਮੁੰਡੇ ਨੇ ਦਮ ਤੋੜ ਦਿੱਤਾ ਅਤੇ ਕਥਿਤ ਦੋਸ਼ੀ ਕਾਰ ਚਾਲਕ ਦੀ ਗ੍ਰਿਫਤਾਰੀ ਤੇ ਇਨਸਾਫ ਪ੍ਰਾਪਤੀ ਦੇ ਲਈ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਸਮੇਤ ਰਿਸ਼ਤੇਦਾਰਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਸਥਾਨਕ ਕਸਬਾ ਅੰਮ੍ਰਿਤਸਰ ਪਠਾਨਕੋਟ ਕੌਮੀ ਸ਼ਾਹ ਮਾਰਗ ਦੇ ਵਿਚਕਾਰ ਰੱਖ ਕੇ ਇਨਸਾਫ ਦੀ ਮੰਗ ਕੀਤੀ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤੇਜ਼ ਰਫ਼ਤਾਰ ਬੇਕਾਬੂ ਅਣਪਛਾਤੀ ਕਾਰ ਦੇ ਵੱਲੋਂ ਅੱਜ ਸਵੇਰੇ ਪਿੰਡ ਘੁੰਮਣ ਕਲਾਂ ਤੋਂ ਨੌਸ਼ਹਿਰਾ ਮੱਝਾ ਸਿੰਘ ਵੱਲ ਆਉਂਦਿਆਂ ਹੀ ਡਿਸਕਵਰ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ। ਇਸ ਦੀ ਵਜ੍ਹਾ ਦੇ ਨਾਲ ਹੀ ਮੁੰਡੇ ਦੇ ਸਿਰ ਦੇ ਵਿੱਚ ਗਹਿਰੀ ਸੱਟ ਲੱਗੀ, ਲੱਤ ਦੀ ਹੱਡੀ ਟੁੱਟ ਗਈ ਅਤੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਮੋਟਰਸਾਈਕਲ ਸਵਾਰ ਕਵਲਜੀਤ ਸਿੰਘ ਪੁੱਤਰ ਸੁੱਚਾ ਰਾਮ ਵਾਸੀ ਘੁੰਮਣ ਕਲਾਂ ਨੂੰ ਕਮਿਊਨਿਟੀ ਸਿਹਤ ਕੇਂਦਰ ਨੌਸ਼ਹਿਰਾ ਮੱਝਾ ਸਿੰਘ ਵਿਖੇ ਛੱਡ ਕੇ ਕਾਰ ਚਾਲਕ ਰਫੂ ਚੱਕਰ ਹੋ ਗਿਆ। ਬਾਅਦ ਦੁਪਹਿਰ ਕਰੀਬ ਤਿੰਨ ਵਜੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੀ ਦੇਹ ਨੈਸ਼ਨਲ ਹਾਈਵੇ ਦੇ ਵਿਚਕਾਰ ਰੱਖ ਕੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਲਗਾਤਾਰ ਸੜਕ ਜਾਮ ਹੋ ਜਾਣ ਦੇ ਕਾਰਨ ਦੋ ਪਾਸੀ ਦੋ ਦੋ ਕਿਲੋਮੀਟਰ ਤੱਕ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ। ਵਾਹਨ ਚਾਲਕਾਂ ਤੇ ਲੋਕਾਂ ਨੂੰ ਸਫ਼ਰ ਕਰਨ ਦੇ ਲਈ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ। ਸੂਚਨਾ ਮਿਲਣ ਤੋਂ ਬਾਅਦ ਤੁਰੰਤ ਹੀ ਡੀਐਸਪੀ ਬਟਾਲਾ ਲਲਿਤ ਕੁਮਾਰ ਅਤੇ ਡੀਐਸਪੀ ਗੁਰਦਾਸਪੁਰ ਸੁਖਪਾਲ ਸਿੰਘ ਰੰਧਾਵਾ ਮੌਕੇ ਤੇ ਪਹੁੰਚ ਗਏ ਸਨ। ਪੁਲਿਸ ਪਾਰਟੀ ਨੇ ਹਸਪਤਾਲ ਸਮੇਤ ਥਾਂ-ਥਾਂ ਤੇ ਰਸਤੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ। ਡੀਐਸਪੀ ਗੁਰਦਾਸਪੁਰ ਸੁਖਪਾਲ ਸਿੰਘ ਰੰਧਾਵਾ ਦੇ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਕਥਿਤ ਦੋਸ਼ੀ ਅਣਪਛਾਤੀ ਕਾਰ ਦੇ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਨਸਾਫ ਦੇਣ ਦਾ ਭਰੋਸਾ ਦਿੱਤਾ ਗਿਆ। ਇਸ ਤੋਂ ਬਾਅਦ ਹੀ ਕਰੀਬ ਤਿੰਨ ਘੰਟੇ ਬਾਅਦ ਇਹ ਜਾਮ ਖੋਲ੍ਹਿਆ ਗਿਆ।
ਜੀਤ, ਕਵਲਜੀਤ ਹਾਕੀ ਦਾ ਪੜੇ ਹੀ। ਹਾਂ, ਇਹ ਬਾਬੇ ਚੱਲਿਆ ਸ਼ਹੀਦੀ, ਸ਼ਹੀਦੀ ਚੱਲਿਆ, ਆਉਂਦਿਆਂ ਆਉਂਦਿਆਂ ਗੱਡੀ ਵਾਲੇ ਨੇ ਮਾਰ ਦਿੱਤਾ। ਹਾਏ, ਗੱਡੀ ਵਾਲੇ ਮਾਰ ਕੇ ਸੁੱਟ ਗਏ। ਮੁੜ ਕੇ ਇੱਥੇ ਆਣ ਕੇ ਹਸਪਤਾਲ ਲੈ ਕੇ ਗੱਡੀ 'ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ। ਹਾਏ, ਅਨ ਮਗਰੋਂ ਫੋਨ ਗਿਆ ਵਾ ਸਾਡਾ ਫੋਨ, ਮੁੜ ਕੇ ਕਿਸੇ ਨੇ ਪਤਾ ਨਹੀਂ ਕਿੰਨੇ ਕੀਤਾ। ਹਾਏ, ਮੇਰਾ ਪੁੱਤ ਆਉਂਦਿਆਂ ਨੂੰ ਵੇਖਿਆ ਤੇ ਹੈ ਨਹੀਂ। ਹਾਏ ਹਾਏ ਹਾਏ, ਇਹ ਮੋਟਰਸਾਈਕਲ ਤੇ ਹਾਏ ਸਿੱਧੀ ਚੱਲਿਆ ਸੀ। ਇਹ ਇਹ ਵੀਹ ਸਾਲ ਦਾ। ਹਾਏ, ਮੈਂ ਕਿਹਾ ਅਕੈਡਮੀ 'ਚ ਹੀ ਹਾਕੀ ਖੇਡਦਾ ਸੀ। ਮ- ਫਰੀਦਕੋਟ ਰਹਿ ਕੇ ਆਇਆ ਵਾ, ਉੱਥੇ ਰਹਿ ਕੇ ਪੰਦਰਾਂ ਸੋਲਾਂ ਸਾਲ ਆ। ਹੁਣ ਇੱਥੇ ਬਾਬੇ ਬਕਾਲੇ ਹੀ ਉੱਥੇ ਹ- ਅਕੈਡਮੀ ਖੇਡਦਾ ਸੀ। ਹਾਏ ਹਾਏ, ਮੇਰਾ ਪੁੱਤ ਨਹੀਂ ਲੱਭਣਾ, ਮੇਰਾ ਪੁੱਤ ਨਹੀਂ ਲੱਭਣਾ।
ਮੈਨੂੰ ਵੀ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਮੇਰੇ ਪਰਿਵਾਰ ਦੇ ਕੋਲ। ਅੱਜ ਇੰਨਾ ਖੜੇ ਆ, ਕੱਲ੍ਹ ਤੁਸੀਂ ਵੀ ਸਾਡੇ ਨਾਲ ਖੜਨਾ ਜੀ।
ਮੇਰੇ ਕਵਲਜੀਤ
ਇਹ ਬੇਨਤੀ ਸਾਡੀ ਅੱਜ।
ਹੋ ਸਕਦਾ ਤੁਸੀਂ ਕੱਲ੍ਹ ਦੀ ਗੱਲ ਕਰ ਰਹੇ, ਮੈਨੂੰ ਲੱਗਦਾ ਛੇ ਸੌ ਦੁੱਧ ਨਾਲ ਸਿੱਧੇ ਫੋਨ।